ਸਭ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਅ, ਮ- ਅ, ਹਥਿਆਰਾਂ ਦੀ, ਡਰੱਗ ਮਨੀ ਦੀ ਤੇ ਮੋਟਰਸਾਈਕਲ ਤੇ ਐਮੂਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅ, ਸਭ ਤੋਂ ਪਹਿਲੇ ਕੇਸ ਦੇ ਵਿੱਚ ਅ, ਜਿਹੜਾ ਹੈ ਇੱਕ ਐਫ ਆਈ ਆਰ ਦਰਜ ਹੋਈ ਸੀ, ਐਫ ਆਈ ਆਰ ਨੰਬਰ ਛੇ ਉਨੱਤੀ ਇੱਕ ਦੋ ਹਜ਼ਾਰ ਪੱਚੀ ਦੀ, ਅ, ਜਿਹਦੇ ਵਿੱਚ ਅ, ਦੋ ਅਕਿਊਜ਼ਡ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ। ਰਣਜੀਤ ਸਿੰਘ ਉਰਫ ਗਾਨਾ, ਜਿਹੜਾ ਕਿ ਮੀਰਾਕੋਟ ਦਾ ਰਿਹਾਇਸ਼ੀ ਹੈ, ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ, ਪੁੱਤਰ ਸਤਨਾਮ ਸਿੰਘ, ਜੋ ਕਿ ਘੰਨੂਪੁਰ ਕਾਲੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਅ, ਇੱਕ ਆਪਰੇਸ਼ਨ ਹੈ, ਉਹਦੇ 'ਚ ਕਾਬੂ ਕੀਤਾ ਗਿਆ ਸੀ। ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ ਤੀਹ ਬੋਰ ਦਾ ਪਿਸਟਲ, ਦਸ ਜ਼ਿੰਦਾ ਰੌਂਦ ਤੇ ਡੇਢ ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾਣਾ ਕੰਬੋਹ 'ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ, ਉਹ ਵੀ ਖੰਗਾਲੇ ਜਾ ਰਹੇ ਆ ਤੇ ਕਿੱਥੋਂ ਇਹ ਜਿਹੜਾ ਹੈਗਾ ਅ, ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ, ਜਿਹੜਾ ਡੇਢ ਲੱਖ ਰੁਪਇਆ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ, ਤੇ ਜਿਹੜਾ ਐਮੂਨੀਸ਼ਨ ਦਸ ਰਾਉਂਡਸ ਇਹਨਾਂ ਨੂੰ ਅ, ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ, ਕਿੱਥੇ ਇਹਨਾਂ ਨੇ ਦੇਣੇ ਸੀ, ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਅ, ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ। ਉਸ ਤੋਂ ਇਲਾਵਾ ਅ, ਇੱਕ ਦੂਜੇ ਵੱਖਰੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ, ਮੁਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ 'ਚ ਪੈਂਦਾ ਹੈ, ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਦੋ ਨੌਂ ਐਮਐਮ ਦੇ ਪਿਸਟਲ, ਇੱਕ ਤੀਹ ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਹੋ ਗਿਆ, ਦੋ ਮੋਬਾਈਲ ਫੋਨਸ ਹੋ ਗਏ ਤੇ ਵੀਹ ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ ਵੀਹ ਹਜ਼ਾਰ ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ। ਅ, ਬਲਬੀਰ ਕੁ- ਅ, ਬਲਬੀਰ ਸਿੰਘ ਦੀ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ, ਉਹਨਾਂ ਦੀ ਤਸਕਰੀ ਕਰਦਾ ਸੀ, ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ। ਸੋ ਇਸ ਸੰਬੰਧੀ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ ਬਾਈ ਤੀਹ ਤਰੀਕ ਨੂੰ ਜਿਹੜਾ ਹੈ ਥਾਣਾ ਘਰਿੰਡਾ 'ਚ ਉਹ ਦਰਜ ਹੋਇਆ। ਇਸ ਤੋਂ ਇਲਾਵਾ ਇੱਕ ਤੀਜੇ ਮੁਕੱਦਮੇ ਦੇ ਵਿੱਚ ਜੋ ਕਿ ਅ, ਨਵੰਬਰ ਮਹੀਨੇ ਦੇ ਵਿੱਚ ਪੰਦਰਾਂ ਤਰੀਕ ਨੂੰ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ, ਛੇ ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ, ਅ, ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ। ਇਹਦੇ ਸੰਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ। ਸੋ ਇਸ ਸੰਬੰਧੀ ਜਿਹੜਾ ਹੈ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ। ਇਹਨਾਂ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਹੋਈ ਸੀ। ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ, ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ। ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ ਐਫ ਆਈ ਆਰ ਹੈ, ਉਹ ਐਫ ਆਈ ਆਰ ਮੁਕੱਦਮਾ ਨੰਬਰ ਤਿੰਨ ਜ਼ੀਰੋ ਜ਼ੀਰੋ ਅੱਠ ਪੰਜ ਇੱਕ ਦਸ ਦੋ ਹਜ਼ਾਰ ਚੌਵੀ ਕਰਕੇ ਅ, ਥਾਣਾ ਮੌਰਿਆ enclave, North West District Crime ਜਿਹੜਾ ਹੈ ਨਵੀਂ ਦਿੱਲੀ, ਉੱਥੇ ਦਰਜ ਹੋਇਆ ਸੀ। ਸੋ ਇਸ ਤਰੀਕੇ ਦੇ ਨਾਲ ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਅ, ਮੁਕੱਦਮਿਆਂ ਦੇ ਵਿੱਚ ਟੋਟਲ ਦੋ ਤੀਹ ਬੋਰ ਦੇ ਪਿਸਟਲ, ਦਸ ਜ਼ਿੰਦਾ ਰੌਂਦ, ਦੋ ਨੌਂ ਐਮ ਐਮ ਦੇ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ, ਇੱਕ ਲੱਖ ਸੱਤਰ ਹਜ਼ਾਰ ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ, ਦੋ ਮੋਬਾਈਲ ਸੈੱਟ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ, ਇਹਨਾਂ ਵਹੀਕਲ ਸਣੇ ਇਹਨਾਂ ਦੀ ਰਿਕਵਰੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਔਰ ਪੁੱਤਰ ਅ, ਪੁੱਤਰ ਅ, ਅ, ਲਖਵਿੰਦਰ ਸਿੰਘ ਵਾਸੀ ਛਿੱਡਣ, ਜਿਹੜਾ ਕਿ ਫੋਰਚੂਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ, ਇਹਦੇ ਸੰਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਆ ਉਹ ਚੈੱਕ ਕੀਤੇ ਗਏ ਆ। ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਦੋ ਮੁਕੱਦਮੇ ਜਿਹੜੇ ਹੈ ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਦੇ, ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਘਰਿੰਡਾ ਵਿਖੇ ਦਰਜ ਨੇ। ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਹੈ। ਸੋ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ, ਐਮੂਨੀਸ਼ਨ, ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ।
ਸਰ, ਰਣਜੀਤ ਸਿੰਘ, ਚਰਨਜੀਤ ਸਿੰਘ ਆਲਰੇਡੀ ਇਹਨਾਂ ਦੇ ਪਹਿਲੇ ਪਰਚੇ ਦਰਜ ਹੈ ਜਾਂ ਇਹ ਇਹਨਾਂ ਦਾ ਪਹਿਲੇ?
ਇਹ ਜਿਹੜੀ ਹੈ ਇਹ ਇਹ ਇਹਨਾਂ ਦੀ ਜਿਹੜੇ ਅਹ, ਪਿਛੋਕੜ, ਕ੍ਰਿਮੀਨਲ ਪਿਛੋਕੜ ਹੈ, ਉਹਦੀ ਚੈਕਿੰਗ ਅਜੇ ਚੱਲ ਰਹੀ ਹੈ, ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜਾਂ ਸਾਡੇ ਸੌਫਟਵੇਅਰ ਤੇ ਨਹੀਂ ਜਿਹੜਾ ਹੁੰਦਾ, ਉਹ ਮੈਨੂਅਲੀ ਜਿਹੜਾ ਹੈ ਮੰਗਾਉਣਾ ਪੈਂਦਾ ਹੈ।
ਸਰ, ਇਹਨਾਂ ਦੀ ਏਜ?
ਬੇਸਿਕਲੀ ਕੰਮ ਇਹ ਤਸਕਰੀ ਦਾ ਕਰਦੇ ਨੇ ਜੀ, ਤੇ ਅ, ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਐਮੂਨੀਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ, ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ।
ਕੋਈ ਡਰੱਗ ਦਾ ਵੀ ਮਾਮਲਾ ਸਾਹਮਣੇ ਆਇਆ ਸੀ?
ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ, ਨਾਟ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ, ਕਾਫੀ ਸਮੇਂ ਤੋਂ, ਪਿਛਲੇ ਛੇ ਸੱਤ ਮਹੀਨੇ ਤੋਂ ਅਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਉਹ ਚੱਲ ਰਹੀ।
ਸਰ, ਇਹ ਜੀਵਨ ਫੌਜੀ ਗੈਂਗ ਦੇ ਕਦੋਂ ਤੋਂ ਸੰਪਰਕ ਸੀ, ਇਹ ਚਾਰੇ ਨਾਲ ਸੀ ਤੇ ਕੌਣ ਕੌਣ ਸੀ?
ਦੇਖੋ ਜੀ, ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ, ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲਿਓਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ, ਇਹ ਇਹ ਗੱਲ ਬੜੀ ਅ, ਜਿਹੜਾ ਹਰੇਕ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀ- ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ, ਇਹਦੀ ਗੱਲ ਕਰਦੇ ਹਾਂ, ਇਹਨਾਂ ਦਾ ਜਿਹੜੇ ਲਿੰਕੇਜਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ। ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ, ਕੋਈ ਕੰਸਾਈਨਮੈਂਟ ਉਹਦੇ ਕਹਿਣ ਤੇ ਇਹਨਾਂ ਨੇ ਚੁੱਕੀ ਹੈ, ਕਿੱਥੋਂ ਚੁੱਕੀ ਹੈ, ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ, ਜਾਂ ਹੋਰ ਕੋਈ ਐਸੋਸੀਏਟ ਜਿਹੜੇ ਨੈਟਵਰਕ ਨੇ, ਬੰਦੇ ਨੇ, ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲ ਰਹੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਐਸੋਸੀਏਟਡ ਨੇ, ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।